ਕਹਿੰਦੇ, ਜੰਨਤ ਨਾਲੋਂ ਸੋਹਣੀਆਂ ਮੇਰੇ ਪਿੰਡ ਦੀਆਂ ਗਲੀਆਂ, ਜੰਨਤ ਨਾਲੋਂ ਸੋਹਣੀਆਂ ਮੇਰੇ ਪਿੰਡ ਦੀਆਂ ਗਲੀਆਂ, ਗਲੀਆਂ ਵਿੱਚ ਖੇਡ ਕੇ ਕੁਝ ਰੀਝਾਂ ਪਲੀਆਂ। ਹਾਣੀ ਮੇਰੇ ਹਾਣ ਦੇ, ਉਹ ਮੇਰੇ ਦਿਲ ਦੇ ਜਾਨੀ, ਜਿੱਥੇ ਬਚਪਨ ਬੀਤਿਆ ਤੇ ਚੜ੍ਹੀ ਜਵਾਨੀ। ਬਚਪਨ ਜਿੱਥੇ ਬੀਤਿਆ, ਬਚਪਨ ਜਿੱਥੇ ਬੀਤਿਆ, ਮੈਂ ਕਿੰਜ ਭੁਲਾਵਾਂ, ਆਪਣੇ ਸਵਰਗਾਂ ਵਰਗੇ ਪਿੰਡ ਨੂੰ ਛੱਡ ਕੇ ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ। ਸੋ ਦੋਸਤੋ,
ਨਸ਼ੇ ਖਿਲਾਫ ਰੈਲੀ ਕੱਢੀ ਗਈ, ਕੀ ਕਹਿਣਾ ਚਾਹੁੰਦੇ ਹੋ?
ਜੀ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤਹਿਤ ਜਿਹੜੀ ਐਂਟੀ ਡਰੱਗ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ, ਉਹਦੀ ਲੜੀ ਦੇ ਤਹਿਤ ਹੀ ਇਹ ਇੱਕ ਮੈਗਾ ਇਵੈਂਟ ਅਸੀਂ ਅਗੇਨ ਬਰਨਾਲਾ ਪੁਲਿਸ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਅਸੀਂ ਵਾਕੇਥੋਨ, ਮੈਰਾਥਨ ਐਂਡ ਸਾਈਕਲੋਥੌਨ the arrangement ਕੀਤਾ ਸੀਗਾ ਇੱਥੇ, ਜਿਹਦੇ ਵਿੱਚ ਬਹੁਤ ਹੀ ਸੋਹਣਾ ਪਾਰਟਿਸਿਪੇਸ਼ਨ ਰਿਹਾ across all the ages, different youth clubs ਤੋਂ, ਪਿੰਡਾਂ ਦੇ ਵਿੱਚੋਂ, ਸਕੂਲਸ, ਕਾਲਜਸ ਤੋਂ ਪਾਰਟਿਸਿਪੇਸ਼ਨ ਇੱਥੇ ਸੀਗਾ। Both boys, girls, ladies, gents, ਸਾਰਿਆਂ ਨੇ ਬੜਾ ਹੀ ਸੋਹਣਾ ਪਾਰਟਿਸਿਪੇਸ਼ਨ ਕੀਤਾ ਤੇ ਫੁੱਲ ਐਨਰਜੀ ਨਾਲ ਪੂਰੀ ਮੈਰਾਥਨ ਦੌੜੀ। ਅਸੀਂ ਇਹਦੇ ਥਰੂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੀ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਜੋ ਐਨਰਜੀ ਹੈਗੀ ਯੂਥ ਦੇ ਵਿੱਚ, ਉਹਨੂੰ ਸਹੀ ਢੰਗ ਨਾਲ ਚੈਨਲਾਈਜ਼ ਕਰੋ, ਪੋਜ਼ਿਟਿਵ ਤਰੀਕੇ ਨਾਲ ਸਵਸਥ ਰਹੋ, ਸਵਸਥ ਫਿਜ਼ੀਕਲੀ ਵੀ, ਮੈਂਟਲੀ we, and Punjab ਨੂੰ ਵੀ ਸਵਸਥ ਰੱਖੋ। ਇਹ ਸਾਡਾ 7th mega event ਸੀਗਾ। ਇਸ ਤੋਂ ਪਹਿਲਾਂ ਵੀ ਅਸੀਂ ਐਦਾਂ ਦੇ ਇਵੈਂਟਸ, ਮੈਰਾਥਨ, ਅਲੱਗ-ਅਲੱਗ ਸਪੋਰਟਸ ਇਵੈਂਟਸ, ਜਿੱਦਾਂ ਕਿ ਬਾਸਕਟਬਾਲ ਟੂਰਨਾਮੈਂਟ ਐਂਡ ਸਾਡੇ ਕਬੱਡੀ ਟੂਰਨਾਮੈਂਟ, ਵਾਲੀਬਾਲ ਟੂਰਨਾਮੈਂਟਸ ਵੀ ਕਰਾਏ ਨੇ, ਜਿਹਦੇ ਵਿੱਚ ਬਹੁਤ ਹੀ ਸੋਹਣਾ ਪਾਰਟਿਸਿਪੇਸ਼ਨ, ਹਮੇਸ਼ਾ ਹੀ ਬਰਨਾਲਾ ਨਿਵਾਸੀਆਂ ਵੱਲੋਂ ਪੂਰਾ ਪਿਆਰ ਸਤਿਕਾਰ ਮਿਲਦਾ ਰਿਹਾ।
ਸਰ, ਨੱਚ ਕੇ ਭੰਗੜਾ ਵੀ ਬੁਲਾਇਆ, ਇਹਦੇ ਬਾਰੇ ਕੀ ਕਹੋਗੇ ਜੀ?
ਜੀ, ਬੜੀ, that was a glimpse of the event, ਜਿਹਦੇ ਵਿੱਚ ਕਿ ਬੜਾ ਹੀ ਸੋਹਣਾ ਭੰਗੜਾ ਸਾਰਿਆਂ ਨੇ ਪਾਇਆ, ਜਿਹਦੇ ਵਿੱਚ ਸਾਨੂੰ ਵੀ ਮੌਕਾ ਮਿਲਿਆ ਨਾਲ ਨੱਚਣ ਦਾ, and that was after the completion of the event, which shows ਕਿ ਐਨਰਜੀ ਕਿੰਨੀ ਭਰੀ ਹੋਈ ਹੈ ਕਿ ਥੱਕਣ ਤੋਂ ਬਾਅਦ ਵੀ ਜਿੱਦਾਂ ਹੀ ਬੀਟਸ ਆਈ ਤੇ ਸਾਰਿਆਂ ਨੇ ਥਿਰਕਣਾ ਸ਼ੁਰੂ ਕਰਤਾ। ਐਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਇਹ ਪੋਜ਼ਿਟਿਵਿਟੀ ਬਣਾ ਕੇ ਰੱਖੋ ਤੇ ਨਸ਼ਾ ਜਿਹੜਾ ਹੈਗਾ, ਨੈਗੇਟਿਵਿਟੀ, ਉਹਨੂੰ ਦੂਰ ਕਰੋ।
ਸਰ, ਜੇ ਕੋਈ ਨਸ਼ਾ ਨੌਜਵਾਨ ਛੱਡਣਾ ਚਾਹਵੇ, ਉਹਦੇ ਬਾਰੇ ਕੀ ਕਹੋਗੇ ਜੀ?
ਜੀ, ਉਹਦੇ ਵਾਸਤੇ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਡੀ ਐਡਿਕਸ਼ਨ ਸੈਂਟਰਸ ਬਣਾਏ ਗਏ ਨੇ ਮੈਡੀਕਲੀ, ਤੇ ਹੋਰ ਵੀ ਕਿਸੇ ਤਰੀਕੇ ਦੀ ਅਗਰ ਕਿਸੇ ਨੂੰ ਸਹਾਇਤਾ ਚਾਹੀਦੀ ਹੈ, ਉਹ ਐਡਮਿਨਿਸਟ੍ਰੇਸ਼ਨ ਦੇ ਕੋਲ ਜਾਂ ਸਾਡੇ ਕੋਲ ਆ ਸਕਦਾ ਹੈ। We'll try and provide them all the assistance. ਸਾਰਾ ਕੁਝ is in place, ਹਰ ਚੀਜ਼ ਹੈਗੀ ਮੁਹੱਈਆ, ਬਟ ਸਾਨੂੰ ਇਤਲਾਹ ਦਿਓ। ਤੇ ਲੋਕਾਂ ਨੂੰ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਪੁਲਿਸ ਦਾ ਤੁਸੀਂ ਅੱਖ ਤੇ ਕੰਨ ਬਣੋ ਤੇ ਸਾਨੂੰ ਜੋ ਹੁਣੇ ਨਵਾਂ ਇੱਕ portal Safe Punjab Anti Drug Helpline ਵੀ ਲਾਂਚ ਕੀਤੀ ਗਈ ਹੈ, ਉਹਦੇ ਤੇ ਇੱਕ ਲੋਕਲ ਸਾਡੇ ਵੱਲੋਂ ਵੀ WhatsApp number ਜਾਰੀ ਕੀਤਾ ਗਿਆ ਹੈ, ਉਹਦੇ ਤੇ ਜਾਂ ਸਾਡੇ ਜਿਹੜੇ ਵੀ ਨੰਬਰ ਪਬਲਿਕ ਪਲੇਸ ਦੇ ਵਿੱਚ ਹੈਗੇ ਤੇ ਉਹਦੇ ਤੇ ਵੀ ਸਾਨੂੰ ਇਨਫੋਰਮੇਸ਼ਨ ਦਿੱਤੀ ਜਾ ਸਕਦੀ ਹੈ, ਵੈਦਰ it is regarding ਕੋਈ ਅਵੇਅਰਨੈਸ ਪ੍ਰੋਗਰਾਮ ਕਰਨਾ ਹੈ ਜਾਂ ਕੋਈ ਪ੍ਰੀਵੈਂਟਿਵ ਐਕਸ਼ਨ ਲੈਣਾ ਹੈ ਜਾਂ ਕਿਤੇ ਕੋਈ ਇਨਫੋਰਮੇਸ਼ਨ ਮਿਲਦੀ ਹੈ, ਤੁਰੰਤ ਤੌਰ ਤੇ ਪੰਜਾਬ ਪੁਲਿਸ ਮੁਸਤੈਦ ਹੈਗੀ ਤੇ ਐਕਸ਼ਨ ਲਊਗੀ।
ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਕੀਤਾ। ਇਹ ਜੋ ਮੈਰਾਥਨ ਦੋਸਤੋ ਕਰਾਈ ਗਈ ਹੈ, ਇਹ ਜੋ ਮੈਰਾਥਨ ਹੈ, ਇਹ ਬੇਸਿਕਲੀ ਨਸ਼ਿਆਂ ਨੂੰ ਲੈ ਕੇ ਕਰਾਈ ਗਈ ਹੈ, ਜਿਸ ਦੇ ਨਾਲ ਅਸੀਂ ਸਾਰੇ ਜੂਝ ਰਹੇ ਹਾਂ ਔਰ ਇੱਕ ਕਾਮਨ ਵਾਰ ਹੈਗੀ ਹੈ, ਜਿਸ ਦੇ ਲਈ ਅਸੀਂ ਸਾਰਿਆਂ ਨੇ ਆਪਣਾ ਯੋਗਦਾਨ ਪਾਉਣਾ ਹੈ। ਆਪਾਂ ਸਾਰੇ ਪਿੰਡਾਂ ਤੋਂ ਆਏ ਹਾਂ, ਠੀਕ ਹੈ ਗੱਲ? ਇੱਕ ਕਹਾਵਤ ਹੈ, ਕਹਿੰਦੇ, ਜੰਨਤ ਨਾਲੋਂ ਸੋਹਣੀਆਂ ਮੇਰੇ ਪਿੰਡ ਦੀਆਂ ਗਲੀਆਂ, ਜੰਨਤ ਨਾਲੋਂ ਸੋਹਣੀਆਂ ਮੇਰੇ ਪਿੰਡ ਦੀਆਂ ਗਲੀਆਂ, ਗਲੀਆਂ ਵਿੱਚ ਖੇਡ ਕੇ ਕੁਝ ਰੀਝਾਂ ਪਲੀਆਂ। ਹਾਣੀ ਮੇਰੇ ਹਾਣ ਦੇ, ਉਹ ਮੇਰੇ ਦਿਲ ਦੇ ਜਾਨੀ, ਜਿੱਥੇ ਬਚਪਨ ਬੀਤਿਆ ਤੇ ਚੜ੍ਹੀ ਜਵਾਨੀ। ਬਚਪਨ ਜਿੱਥੇ ਬੀਤਿਆ, ਬਚਪਨ ਜਿੱਥੇ ਬੀਤਿਆ ਮੈਂ ਕਿੰਜ ਭੁਲਾਵਾਂ, ਆਪਣੇ ਸਵਰਗਾਂ ਵਰਗੇ ਪਿੰਡ ਨੂੰ ਛੱਡ ਕੇ ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ। ਸੋ ਦੋਸਤੋ, ਅੱਜ ਜਿਹੜੀ ਇਹ ਨਸ਼ਿਆਂ ਦੀ ਜੰਗ ਹੈ, ਇਸ ਵਿੱਚ ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਸਾਰਿਆਂ ਨੇ ਦੌੜ ਸ਼ੁਰੂ ਕੀਤੀ ਹੈ ਔਰ ਮੈਂ ਸਰ ਦਾ thanks ਕਰਦਾ ਕਿ ਸਰ ਨੇ ਸਾਨੂੰ ਇਹ ਮੌਕਾ ਦਿੱਤਾ। ਸਰ, ਪਲੀਜ਼ ਦੋ ਸ਼ਬਦ ਸਰ ਵੱਲੋਂ।
ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤੇ ਮਾਰਨਿੰਗ ਅੱਜ ਤੋਂ ਕਾਫੀ ਛੇਤੀ ਹੋ ਗਈ ਸੀਗੀ ਆਪਣੀ ਸਾਰਿਆਂ ਦੀ, ਬਟ ਐਨਰਜੀ ਸਾਰਿਆਂ ਦੇ ਵਿੱਚ ਰਨਿੰਗ ਕਰਨ ਤੋਂ ਬਾਅਦ ਵੀ ਜਿਹੜਾ ਤੁਸੀਂ ਇੱਥੇ ਭੰਗੜਾ ਪਾ ਕੇ ਦਿਖਾਇਆ ਹੈ, ਉਹਦੇ ਨਾਲ ਪਤਾ ਲੱਗਦਾ ਹੈ ਕਿ ਆਪਣੇ ਵਿੱਚ, ਪੰਜਾਬੀਆਂ ਦੇ ਵਿੱਚ ਕਿੰਨੀ ਐਨਰਜੀ ਹੈ। ਤੇ ਇਹ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈਜੀ ਸਾਹਿਬ, ਜਿਹੜੀ ਪੰਜਾਬ ਪੁਲਿਸ ਵੱਲੋਂ ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈ ਕਾਫੀ ਸਮੇਂ ਤੋਂ, ਉਹਦੀ ਲੜੀ ਦੇ ਤਹਿਤ ਹੀ ਇਹ I think ਸੱਤਵਾਂ ਅਸੀਂ ਪ੍ਰੋਗਰਾਮ ਕਰਾਇਆ ਹੈਗਾ ਜ਼ਿਲ੍ਹਾ ਬਰਨਾਲਾ ਦੇ ਵਿੱਚ, ਸਪੋਰਟਸ ਨੂੰ ਤੇ ਫਿਜ਼ੀਕਲ ਫਿਟਨੈਸ, ਮੈਂਟਲ ਫਿਟਨੈਸ ਨੂੰ ਐਨਹਾਂਸ ਕਰਨ ਵਾਸਤੇ। ਪਹਿਲਾਂ ਵੀ ਅਸੀਂ ਮੈਰਾਥਨਸ, ਸਾਈਕਲੋਥੌਨ, ਵਾਕੇਥੌਨਸ ਕਰਾਈਆਂ ਨੇ। ਨਾਲ ਦੀ ਨਾਲ ਅਸੀਂ ਸਪੋਰਟਸ ਟੂਰਨਾਮੈਂਟ ਜਿੱਦਾਂ ਕਿ ਬਾਸਕਟਬਾਲ, ਵਾਲੀਬਾਲ, ਕਬੱਡੀ, ਇਹ ਵੀ ਅਸੀਂ ਕਰਾਉਂਦੇ ਰਹੇ ਹਾਂ। ਤੇ ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਡੀਆਈਜੀ ਸਾਹਿਬ ਨੇ ਇੱਥੇ ਜਦੋਂ ਸਾਡੀ ਗੈਦਰਿੰਗ ਹੋਈ ਸੀਗੀ, ਉਹਦੇ ਵਿੱਚ ਸੁਨੇਹਾ ਦਿੱਤਾ ਸੀ ਕਿ ਜਿਹੜਾ ਆਪਣਾ ਇਹ ਡਰੱਗਸ ਦੀ ਜਿਹੜਾ ਇੱਕ ਬਿਮਾਰੀ ਲੱਗੀ ਹੋਈ ਹੈ ਪੰਜਾਬ ਨੂੰ, ਜਿਨ੍ਹਾਂ ਨੂੰ ਵੀ, ਉਹਨਾਂ ਨੂੰ ਬਾਹਰ ਕੱਢਣਾ ਹੈਗਾ ਆਪਾਂ ਤੇ ਰਲ ਮਿਲ ਕੇ ਕੱਢਣਾ ਹੈ। ਤੇ ਜਿਹੜੀ ਇਹ ਮੁਹਿੰਮ ਅਸੀਂ ਚਲਾਈ ਹੈ, ਉਹ ਇਸ ਵਾਸਤੇ ਹੈ ਕਿ ਜਿਹੜੀ ਆਪਣੀ ਯੂਥ ਦੀ ਐਨਰਜੀ ਹੈ, ਉਹਨੂੰ ਸਹੀ ਰਾਹ ਤੇ ਤੋਰੀਏ, ਚੈਨਲਾਈਜ਼ ਕਰੀਏ ਪੋਜ਼ਿਟਿਵ ਤਰੀਕੇ ਨਾਲ। ਤੇ ਜਿੱਦਾਂ ਇੱਦਾਂ ਦੀ ਅਸੀਂ ਮੁਹਿੰਮ ਲਗਾ ਕੇ ਰੱਖਾਂਗੇ, ਉਹਦੇ ਵਿੱਚ ਜਿੱਦਾਂ ਪੰਜਾਬ ਸਰਕਾਰ ਵੱਲੋਂ ਹੁਣ ਅੱਜ ਤੋਂ ਹੀ ਬਰਨਾਲਾ ਦੇ ਵਿੱਚ ਵੀ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋ ਰਹੀਆਂ, ਉਹਦੇ ਵਿੱਚ ਵੀ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਵੱਧ ਤੋਂ ਵੱਧ ਪਾਰਟਿਸਿਪੇਟ ਕਰੋ ਤੇ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਵੀ ਸੁਨੇਹਾ ਲਾਓ ਕਿ ਸਪੋਰਟਸ ਵੱਲ ਤੁਰੀਏ ਤੇ ਨਸ਼ੇ ਤੋਂ ਦੂਰ ਰਹੀਏ। Thank you.
ਗੁੱਡ।
ਰੰਗੀਲੇ ਪੰਜਾਬ ਕਿੱਥੇ ਪਤ ਸੁਣਾਵਾਂ ਬਈ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਜਿਸ ਦਾ ਸ਼ਰਬਤ,
ਜਿਸ ਦਾ ਸ਼ਰਬਤ ਵਰਗਾ ਪਾਣੀ, ਜਿਸ ਦਾ ਅੰਮ੍ਰਿਤ ਵਰਗਾ ਪਾਣੀ।
ਬਈ ਲੱਗਦੇ ਖਾੜੇ, ਬਈ ਲੱਗਦੇ ਖਾੜੇ ਛਿੰਝਾਂ ਮੇਲੇ, ਲੱਗਦੇ ਤੀਆਂ ਤੇ ਰਿੰਗਣ ਤਵੇਲੇ, ਵਗਦੇ ਖੂਹੇ ਦੌੜਨ ਗੱਡੀਆਂ ਜੀ, ਕਿੱਡੇ ਸੋਹਣੇ ਗੱਭਰੂ,
ਕਿੱਡੇ ਸੋਹਣੇ ਗੱਭਰੂ ਮੈਦਾਨੇ ਕੱਢਦੀਆਂ, ਕਿੱਡੇ ਸੋਹਣੇ ਗੱਭਰੂ।